ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਉਧਾਰ ਹੁੰਦਾ ਹੈ। ਜਿਹੜੇ ਗੁਰਸਿੱਖ ਮਾਈ ਭਾਈ ਗੁਰਮੁਖ ਪਿਆਰੇ ਖਾਲਸਾ ਜੀ ਇਸ ਬਾਣੀ ਵਿੱਚ ਆਪਣੇ ਚਿੱਤ ਨੂੰ ਜੋੜਦੇ, ਸੁਰਤੀ ਬਿਰਤੀ ਨੂੰ ਜੋੜਦੇ, ਇਸ ਬਾਣੀ ਨੂੰ ਆਪਣੀ ਰਸਨਾ ਨਾਲ ਗਾਉਂਦੇ, ਧਿਆਉਂਦੇ ਤੇ ਸਰਵਣ ਕਰਦੇ ਹਨ, ਉਹਨਾਂ ਦੀ ਵੱਡੀ ਮਹਿਮਾ ਹੈ। ਉਹਨਾਂ ਦੀ ਖਾਲਸਾ ਜੀ ਮਹਿਮਾ ਕਹੀ ਨਹੀਂ ਜਾ ਸਕਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਸ਼ਬਦਾਂ ਨੂੰ ਜਿਹੜਾ ਧਿਆਉਂਦਾ ਹੈ, ਹਿਰਦੇ ਵਿੱਚ ਵਸਾਉਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਮੁਕਤੀ ਦਾ ਪਦ ਪ੍ਰਾਪਤ ਕਰਵਾਉਂਦੇ, ਸੁੱਖ ਪ੍ਰਾਪਤ ਕਰਵਾਉਂਦੇ, ਖਾਲਸਾ ਜੀ ਸੱਚਖੰਡ ਦੇ ਵਾਸੀ ਹੋ ਜਾਂਦੇ। ਸੋ ਐਸੀ ਦੀਨ ਦਿਆਲ ਪਾਤਸ਼ਾਹ ਮਹਾਰਾਜ ਦੀ ਬਾਣੀ ਦੀ ਬਰਕਤ ਹੈ। ਮਹਾਰਾਜ ਕਹਿੰਦੇ ਜਿਹੜੇ ਐਸੀ ਬਾਣੀ ਨੂੰ ਪੜ੍ਹਦੇ ਹਨ, ਜਿਹੜੇ ਗੁਰਸਿੱਖ ਹਨ, ਉਹਨਾਂ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਹਿੰਦੇ ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਜਿਹੜਾ ਗੁਰੂ ਕਾ ਪਿਆਰਾ, ਗੁਰੂ ਦੇ ਗੁਣ ਗਾਉਣ ਵਾਲਾ, ਗੁਰੂ ਦੀ ਮਹਿਮਾ ਗਾਉਣ ਵਾਲਾ, ਗੁਰੂ ਦੀ ਬਾਣੀ ਦਾ ਓਟ ਆਸਰਾ ਤੱਕਣ ਵਾਲਾ ਗੁਰਸਿੱਖ ਹੈ, ਜੇ ਕਿਤੇ ਮੈਨੂੰ ਨਜ਼ਰੀ ਆ ਜਾਵੇ ਤੇ ਮੈਂ ਨਿਵ ਨਿਵ ਕੇ ਭਾਵ ਲੰਮੇ ਪੈ ਕੇ ਉਹਦੇ ਚਰਨਾਂ ਤੇ ਡੰਡੌਤ ਕਰਾਂ, ਨਮਸਕਾਰ ਕਰਾਂ। ਐਸੀ ਮਹਿਮਾ ਖਾਲਸਾ ਜੀ ਮਹਾਰਾਜ ਨੇ ਦੱਸਣਾ ਕੀਤੀ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਸਿੱਖ ਨਾਮ ਧਿਆਉਂਦੇ ਨੇ, ਬਾਣੀ ਪੜ੍ਹਦੇ ਨੇ, ਗੁਰੂ ਕੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ, ਉਹਨਾਂ ਦੀ ਖਾਲਸਾ ਜੀ ਵੱਡੀ ਮਹਿਮਾ ਆਖੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਨੇ। ਭਾਈ ਸਾਹਿਬ ਕਹਿੰਦੇ ਨੇ ਕਿ ਮੈਂ ਵਾਰਨੇ ਬਲਿਹਾਰਨੇ ਜਾਨਾ ਹਾਂ। ਕਹਿੰਦੇ ਨੱਖ ਸਿੱਖ ਲਓ ਸਗਲ ਅੰਗ ਰੋਮ ਰੋਮ ਕਰ ਕਾਟ ਕਾਟ ਸਿੱਖਨ ਕੈ ਚਰਨ ਪਰਵਾਰੀਏ। ਕਹਿੰਦੇ ਜਿਹੜੇ ਗੁਰੂ ਕੇ ਸਿੱਖ ਹਨ, ਗੁਰੂ ਕੀ ਸ਼ਰਨ ਵਿੱਚ ਜਾਣ ਵਾਲੇ, ਗੁਰੂ ਨੂੰ ਧਿਆਉਣ ਵਾਲੇ, ਜਪਣ ਵਾਲੇ, ਕਹਿੰਦੇ ਮੈਂ ਉਹਨਾਂ ਵਾਸਤੇ ਨਹੁੰ ਤੋਂ ਲੈ ਕੇ ਖਾਲਸਾ ਜੀ ਨਹੁੰ ਤੋਂ ਤੇ ਪੈਰ ਦੇ ਨਹੁੰ ਤੋਂ ਭਾਵ ਕਹਿੰਦੇ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਜਿੰਨੇ ਸਾਰੇ ਅੰਗ ਨੇ ਉਹਨਾਂ ਨੂੰ ਕੱਟ ਕੱਟ ਕੇ ਤੇ ਵਾਲ-ਵਾਲ ਜਿੰਨੇ ਕਰਕੇ ਆਪਣੇ ਗੁਰਸਿੱਖ ਪਿਆਰਿਆਂ ਦੇ ਚਰਨਾਂ ਤੋਂ ਵਾਰ ਦੇਵਾਂ। ਏਡੀ ਵੱਡੀ ਮਹਿਮਾ ਖਾਲਸਾ ਜੀ ਉਹਨਾਂ ਗੁਰਮੁਖਾਂ ਦੀ ਦੱਸੀ ਆ ਜਿਹੜੇ ਬਾਣੀ ਜਪਦੇ, ਨਾਮ ਧਿਆਉਂਦੇ, ਸਤਿਗੁਰਾਂ ਦਾ ਓਟ ਆਸਰਾ ਤੱਕਦੇ। ਭਾਈ ਸਾਹਿਬ ਜੀ ਕਹਿੰਦੇ ਮੈਂ ਸਿਰ ਦੇ ਵਾਲਾਂ ਤੋਂ ਲੈ ਕੇ ਨਾ ਪੈਰ ਦੇ ਨਹੁੰ ਤੱਕ ਜਿੰਨੇ ਅੰਗ ਨੇ ਖਾਲਸਾ ਜੀ ਸਾਰਿਆਂ ਨੂੰ ਕੱਟ ਕੱਟ ਕੇ ਨਿੱਕੇ ਨਿੱਕੇ ਕਰਕੇ ਵਾਲ-ਵਾਲ ਕਰਕੇ ਉਹਨਾਂ ਗੁਰਸਿੱਖਾਂ ਦੇ ਚਰਨਾਂ ਤੋਂ ਵਾਰ ਦਿਆਂ ਜਿਹੜੇ ਆਪਣੇ ਗੁਰੂ ਦੇ ਨਾਲ ਨਾਮ ਜਪਦੇ ਨੇ, ਗੁਰੂ ਦੇ ਨਾਲ ਖਾਲਸਾ ਜੀ ਹਮੇਸ਼ਾ ਜੁੜੇ ਰਹਿੰਦੇ, ਗੁਰੂ ਕਾ ਉਪਦੇਸ਼ ਕਮਾਉਂਦੇ। ਸਤਿਗੁਰੂ ਮਹਾਰਾਜ ਸਾਨੂੰ ਬਚਨ ਕਰਕੇ ਸੁਣਾਉਂਦੇ ਹਨ। ਫਿਰ ਅੱਗੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਅਗਨ ਜਲਾਏ ਫੁਨ ਪੀਸਨ ਪਿਸਾਏ ਤਾਹੇ ਲੈ ਉਡੇ ਪਵਨ ਹੋਏ ਅਨੇਕ ਪ੍ਰਕਾਰੀਐ। ਕਹਿੰਦੇ ਇੱਥੇ ਹੀ ਨਹੀਂ ਕਿ ਸਿਰ ਦੇ ਵਾਲਾਂ ਤੋਂ ਲੈ ਕੇ ਨਹੁੰ ਤੱਕ ਜਿੰਨੇ ਅੰਗ ਉਹਨਾਂ ਨੂੰ ਕੱਟ-ਕੱਟ ਕੇ ਵਾਲ-ਵਾਲ ਕਰਕੇ ਕਹਿੰਦੇ ਫਿਰ ਉਹਨਾਂ ਟੋਟਿਆਂ ਨੂੰ ਅੱਗ ਵਿੱਚ ਸਾੜ ਲਈਏ।
ਤੇ ਸਾੜ ਕੇ ਫਿਰ ਉਹ ਟੋਟਿਆਂ ਨੂੰ ਪੀਹ ਲਈਏ, ਤੇ ਖਾਲਸਾ ਜੀ ਕਹਿੰਦੇ ਜਿਹੜੀ ਹਵਾ ਵਿੱਚ ਜਿਹੜੇ ਉੱਡਣ ਦੇ ਪ੍ਰਕਾਰ ਜਿਵੇਂ ਸਵਾਹ ਹੋ ਜਾਂਦੀ ਹੈ, ਕਹਿੰਦੇ ਅਨੇਕਾਂ ਪ੍ਰਕਾਰ ਨਾਲ ਫੈਲ ਜਾਵੇ ਜਿਹੜੀ ਉਹ ਵਾਯੂ ਦੇ ਵਿੱਚ ਸਾਡੀ ਜਿਹੜੀ ਮੇਰੇ ਸਰੀਰਾਂ ਦੀ ਜਿਹੜੀ ਸਵਾਹ ਹੈ। ਕਹਿੰਦੇ ਜਤ ਕਤ ਸਿੱਖ ਪਗ ਧਰੈ ਗੁਰ ਪੰਥ ਪ੍ਰਾਤ, ਤਾਹੂ ਤਾਹੂ ਮਾਰਗ ਮੈਂ ਭਸਮ ਕੈ ਡਾਰੀਐ। ਕਹਿੰਦੇ ਜਦੋਂ ਕਦੇ ਫਿਰ ਸਿੱਖ ਸਵੇਰੇ ਉੱਠ ਕੇ ਜਿਹੜੇ ਸਤਿਗੁਰਾਂ ਦੇ ਦਰ ਵੱਲ ਨੂੰ ਜਾਂਦੇ ਹਨ ਤੇ ਉਹਨਾਂ ਦੇ ਰਸਤੇ ਦੇ ਵਿੱਚ ਪੈਰ ਜਿਹੜੇ ਉਹ ਧਰਦੇ ਜਾਂਦੇ ਰਸਤੇ ਰਸਤੇ, ਕਹਿੰਦੇ ਉਹਨਾਂ ਦੇ ਪੈਰਾਂ ਵਿੱਚ ਥੱਲੇ ਜਿਹੜਾ ਰਸਤਾ ਹੈ ਉਹ ਰਸਤੇ ਉੱਤੇ ਵਿਛਾ ਦਈਏ ਉਸ ਭਸਮ ਨੂੰ ਜਿਹੜੀ ਖਾਲਸਾ ਜੀ ਸਰੀਰ ਦੇ ਟੋਟਿਆਂ ਤੋਂ ਬਣੀ ਹੈ। ਫਿਰ ਕਹਿੰਦੇ ਜਹ ਪਦ ਪਾਦਕ ਚਰਨ ਲਿਵ ਲਾਗੀ ਰਹਾ, ਦਇਆ ਕੈ ਦਿਆਲ ਮੋਹਿ ਪਤਿਤ ਉਧਾਰੀਐ। ਕਹਿੰਦੇ ਉਹ ਚ ਉਹ ਜਿਹੜਾ ਰਸਤਾ ਹੈ ਉਹਦੇ ਉੱਤੇ ਇਸ ਕਰਕੇ ਆਪਣੇ ਸਰੀਰ ਦੇ ਅੰਗਾਂ ਦੀ ਸਵਾਹ ਵਿਛਾਉਣੀ ਹੈ, ਕੀ ਪਤਾ ਕਿਹੜਾ ਗੁਰਸਿੱਖ ਹੈ ਜਿਹੜਾ ਉਸ ਗੁਰੂ ਦੇ ਬਹੁਤ ਨੇੜੇ ਹੈ, ਜਿਹਦੇ ਉੱਤੇ ਦਿਆਲ ਸਤਿਗੁਰੂ ਨੇ ਵੱਡੀ ਦਿਆਲਤਾ ਕੀਤੀ ਹੈ, ਮਿਹਰ ਕੀਤੀ ਹੈ ਤੇ ਆਪਣੇ ਚਰਨਾਂ ਨਾਲ ਜੋੜਿਆ ਹੋਇਆ ਹੈ। ਕਹਿੰਦੇ ਇਹੋ ਜਿਹੇ ਗੁਰਸਿੱਖਾਂ ਦੇ ਚਰਨਾਂ ਨਾਲ ਮੇਰੀ ਸਰੀਰ ਦੀ ਧੂੜ ਲੱਗੇਗੀ, ਇਹ ਸਵਾਹ ਲੱਗੇਗੀ ਤੇ ਮੈਂ ਆਪਣੇ ਆਪ ਨੂੰ ਸਮਝਾਂਗਾ ਕਿ ਮਹਾਰਾਜ ਮੈਨੂੰ ਪਾ ਮੇਰਾ ਪਾਰ ਉਤਾਰਾ ਕਰਨਗੇ, ਮੈਨੂੰ ਪਤਿਤ ਨੂੰ ਵੀ ਪਾਰ ਕਰਨਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਇਹ ਭਾਈ ਸਾਹਿਬ ਭਾਈ ਗੁਰਦਾਸ ਨੇ ਉਹਨਾਂ ਗੁਰਸਿੱਖਾਂ ਦੀ ਖਾਲਸਾ ਜੀ ਮਹਿਮਾ ਕੀਤੀ ਹੈ, ਜਿਹੜੇ ਨਾਮ ਜਪਦੇ ਗੁਰੂ ਕੇ ਘਰ ਵੱਲ ਨੂੰ ਜਾਂਦੇ, ਗੁਰੂ ਮਹਾਰਾਜ ਦੇ ਨਾਮ ਨੂੰ ਧਿਆਉਂਦੇ, ਜਪਦੇ, ਸਿਮਰਨ ਅਭਿਆਸ ਕਰਦੇ, ਉਹਨਾਂ ਗੁਰੂ ਕੇ ਪਿਆਰਿਆਂ ਦੀ ਖਾਲਸਾ ਜੀ ਇਹ ਮਹਿਮਾ ਦਰਸਾਉਣਾ ਕੀਤੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਫਿਰ ਖਾਲਸਾ ਜੀ ਇਹ ਤੇ ਮਹਿਮਾ ਗੁਰਸਿੱਖਾਂ ਦੀ ਹੈ, ਫਿਰ ਹੁਣ ਗੁਰੂ ਕਿੱਡਾ ਸਮਰੱਥ ਹੈ, ਗੁਰੂ ਵਿੱਚ ਕਿੱਡੀ ਦਿਆਲਤਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਮਹਿਮਾ ਖਾਲਸਾ ਜੀ ਅਗਾਧ ਬੋਧ ਹੈ, ਕੋਈ ਕਰ ਨਹੀਂ ਸਕਦਾ, ਕੀਤੀ ਨਹੀਂ ਜਾ ਸਕਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਜਿਵੇਂ ਖਾਲਸਾ ਜੀ ਵੈਦ ਕੋਲੇ ਆਪਾਂ ਜਾਂਦੇ ਹਾਂ ਤੇ ਆਪਣਾ ਰੋਗ ਦੱਸਦੇ ਹਾਂ ਤੇ ਉਵੇਂ ਉਵੇਂ ਫਿਰ ਸਾਨੂੰ ਦਵਾਈ ਦਿੰਦਾ। ਜੈਸੇ ਤੋ ਅਨੇਕ ਰੋਗੀ ਆਵਤ ਹੈ ਬੇਦ ਗ੍ਰਹਿ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਕਹਿੰਦੇ ਜਿਵੇਂ ਕੋਈ ਰੋਗੀ ਵੈਦ ਦੇ ਕੋਲ ਆਉਂਦਾ, ਵੈਦ ਦੇ ਘਰ ਜਾਂਦਾ ਤੇ ਵੈਦ ਨੂੰ ਜਾ ਕੇ ਦੱਸਦਾ ਕਿ ਮੈਨੂੰ ਆਹ ਵਾਲਾ ਰੋਗ ਹੈ, ਤੇ ਵੈਦ ਫਿਰ ਖਾਲਸਾ ਜੀ ਉਹਦੀ ਨਬਜ ਫੜ ਕੇ ਰੋਗ ਪਛਾਣਦਾ। ਜਿਵੇਂ ਜਿਵੇਂ ਕਿਸੇ ਦਾ ਰੋਗ ਹੁੰਦਾ ਉਵੇਂ ਉਵੇਂ ਦੀ ਦਵਾਈ ਦਿੰਦਾ। ਇਹ ਨਹੀਂ ਵੀ ਸਵਾਰ ਸਾਰਿਆਂ ਨੂੰ ਇੱਕੋ ਜਿਹੀ ਦਵਾਈ ਦਿੰਦਾ, ਜਿਹਨੂੰ ਜੋ ਰੋਗ ਹੁੰਦਾ, ਜਿਵੇਂ ਦਾ ਦੁੱਖ ਹੁੰਦਾ, ਉਵੇਂ ਦੀ ਖਾਲਸਾ ਜੀ ਉਹ ਵੈਦ ਦਵਾਈ ਦਿੰਦਾ। ਜੈਸੇ ਰਾਜ ਦੁਆਰ ਲੋਕ ਆਵਤ ਸੇਵਾ ਨਿਮਿਤ, ਸੋਈ ਜਾਹੀ ਲੋਗ ਜੈਸੀ ਟਹਿਲ ਬਤਾਵਈ। ਕਹਿੰਦੇ ਜਿਵੇਂ ਰਾਜੇ ਦੇ ਘਰ ਵਿੱਚ ਕੋਈ ਜਾਵੇ, ਰਾਜੇ ਦੇ ਮਹਿਲ ਵਿੱਚ, ਤੇ ਉੱਥੇ ਜਾ ਕੇ ਕਵੇ ਵੀ ਮੈਨੂੰ ਕੋਈ ਸੇਵਾ ਲਈ ਰੱਖੋ, ਨੌਕਰੀ ਲਈ ਮੈਂ ਆਇਆ, ਮੈਨੂੰ ਨੌਕਰੀ ਲਈ ਰੱਖੋ। ਫਿਰ ਖਾਲਸਾ ਜੀ ਉਹ ਜਿਹੜੇ ਲੋਕ ਹੁੰਦੇ ਨੇ ਉਹਨਾਂ ਦੀ ਜੋ ਜੋ ਯੋਗਤਾ ਹੁੰਦੀ ਹੈ, ਕੋਈ ਖਾਲਸਾ ਜੀ ਚੰਗੀ ਤਰ੍ਹਾਂ ਘੋੜਿਆਂ ਨੂੰ ਸਾਂਭਣੇ ਜਾਣਦਾ ਹੈ, ਕੋਈ ਸ਼ਸਤਰ ਚਲਾਉਣਾ ਜਾਣਦਾ, ਕੋਈ ਸ਼ਸਤਰ ਬਣਾਉਣਾ ਜਾਣਦਾ, ਕੋਈ ਵੇਦ ਜਾਣਦਾ, ਕੋਈ ਕੁਛ ਜਾਣਦਾ। ਜਿਵੇਂ ਜਿਵੇਂ ਕਿਸੇ ਵਿੱਚ ਯੋਗਤਾ ਹੁੰਦੀ ਤਿਵੇਂ ਤਿਵੇਂ ਦੀ ਨੌਕਰੀ ਉਹ ਰਾਜਾ ਖਾਲਸਾ ਜੀ ਉਹਨਾਂ ਨੂੰ ਦੇ ਦਿੰਦਾ।
ਜੈਸੇ ਦਾਤਾ ਪਾਸ ਜਨ ਅਰਥੀ ਅਨੇਕ ਆਵੈ, ਸੋਈ ਸੋਈ ਜਾਚੈ ਦੇ ਦੇ ਦੁਖਨ ਮਿਟਾਵਹੀ। ਜਿਵੇਂ ਕੋਈ ਖਾਲਸਾ ਜੀ ਨੇਕ ਬੰਦਾ ਹੋਵੇ, ਦਾਤਾ ਹੋਵੇ, ਦਾਤਾਂ ਦੇਣ ਵਾਲਾ, ਮਤਲਬ ਕਿਸੇ ਦਾ ਭਲਾ ਕਰਨ ਵਾਲਾ, ਕਹਿੰਦੇ ਉਹਦੇ ਕੋਲ ਅਨੇਕਾਂ ਲੋਕ ਆਉਂਦੇ ਨੇ ਤੇ ਉਹ ਜਦੋਂ ਆ ਕੇ ਉਹਨੂੰ ਦੱਸਦੇ ਕਿ ਭਾਈ ਮੈਨੂੰ ਕੋਈ ਸੇਵਾ ਲਾ, ਮੈਨੂੰ ਕੋਈ ਨੌਕਰੀ ਲਾ, ਫਿਰ ਖਾਲਸਾ ਜੀ ਉਹ ਵੀ ਉਹਨਾਂ ਦੀ ਸੇਵਾ ਨੂੰ ਵੇਖਦਾ ਹੈ, ਜਿਹੜਾ ਜਿਹੜਾ ਸੇਵਾ ਦੇ ਯੋਗ ਹੁੰਦਾ, ਜਿਵੇਂ ਜਿਵੇਂ ਦੀ ਸੇਵਾ ਦਾ, ਜਿਵੇਂ ਜਿਵੇਂ ਕੰਮ ਦੇ, ਉਵੇਂ ਉਵੇਂ ਖਾਲਸਾ ਜੀ ਫਿਰ ਉਹਨਾਂ ਨੂੰ ਨੌਕਰੀ ਲਾ ਲੈਂਦਾ। ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਤੈਸੇ ਗੁਰ ਸ਼ਰਨ ਆਵਤ ਹੈ ਅਨੇਕ ਸਿੱਖ, ਜੈਸੋ ਜੈਸੋ ਭਾਉ ਤੈਸੀ ਕਾਮਨਾ ਪੁਜਾਵਹੀ। ਕਹਿੰਦੇ ਇਸੇ ਪ੍ਰਕਾਰ ਅਨੇਕਾਂ ਹੀ ਸਿੱਖ ਗੁਰੂ ਨਾਨਕ ਸਾਹਿਬ ਦੇ ਘਰ ਆਉਂਦੇ ਨੇ, ਗੁਰੂ ਨਾਨਕ ਸਾਹਿਬ ਜੀਆਂ ਦੀ ਸ਼ਰਨ ਵਿੱਚ ਆਉਂਦੇ ਨੇ, ਪਰ ਉਹਨਾਂ ਦੀ ਜੈਸੀ ਜੈਸੀ ਭਾਵਨੀ ਹੁੰਦੀ ਹੈ, ਭਾਉਣੀ ਹੁੰਦੀ ਹੈ, ਵੈਸੀ ਵੈਸੀ ਖਾਲਸਾ ਜੀ ਗੁਰੂ ਉਹਨਾਂ ਦੀ ਕਾਮਨਾ ਪੂਰੀ ਕਰ ਦਿੰਦਾ। ਜਿਵੇਂ ਆਪਾਂ ਅੱਜ ਕੱਲ੍ਹ ਕਹਿ ਦਿੰਦੇ ਹਾਂ ਅਸੀਂ ਬੜੇ ਸਮੇਂ ਤੋਂ ਜਾ ਰਹੇ ਹਾਂ, ਪਰ ਮਹਾਰਾਜ ਸਾਡੀ ਸੁਣਦੇ ਨਹੀਂ। ਖਾਲਸਾ ਜੀ ਸਤਿਗੁਰ ਅੰਦਰੋਂ ਬੰਦੇ ਦੀ ਭਾਵਨੀ ਚੈੱਕ ਕਰਦਾ, ਭਾਉ ਚੈੱਕ ਕਰਦਾ, ਪ੍ਰੇਮ ਚੈੱਕ ਕਰਦਾ। ਜਿਸ ਵੇਲੇ ਤੁਹਾਡਾ ਪ੍ਰੇਮ ਸਿਖਰ ਤੇ ਹੁੰਦਾ, ਉਸ ਵੇਲੇ ਤੁਹਾਨੂੰ ਕੁਛ ਕਹਿਣ ਦੀ ਲੋੜ ਨਹੀਂ। ਫਿਰ ਇਹ ਸ਼ਬਦ ਉੱਥੇ ਕੰਮ ਆਉਂਦੇ ਨੇ ਕਿ ਬਿਨ ਬੋਲਿਆਂ ਸਭ ਕੁਛ ਜਾਣਦਾ, ਜੇ ਬਿਨ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸੇ ਆਗਿਆ ਕੀਚੈ ਅਰਦਾਸ। ਇਵੇਂ ਬਚਨ ਮਹਾਰਾਜ ਦੇ ਆਉਂਦੇ। ਉਹ ਐਸੀ ਅਵਸਥਾ ਹੈ ਵੀ ਜਦੋਂ ਪ੍ਰੇਮ ਖਾਲਸਾ ਜੀ ਮਨੁੱਖ ਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਬਹੁਤ ਹੋ ਜਾਂਦਾ, ਪ੍ਰੇਮ ਦੀ ਸਿਖਰ ਹੋ ਜਾਂਦੀ ਹੈ, ਉਸ ਵੇਲੇ ਖਾਲਸਾ ਜੀ ਫਿਰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਬਿਨਾਂ ਬੋਲੇ ਸਭ ਕੁਝ ਜਾਣ ਲੈਂਦਾ। ਤੇ ਜਿੰਨਾ ਚਿਰ ਸਾਡੇ ਅੰਦਰ ਪ੍ਰੇਮ ਨਹੀਂ, ਭਾਵਨਾ ਨਹੀਂ, ਈਰਖਾ ਦਵੈਸ਼ ਹੀ ਹੈ, ਓਨਾ ਚਿਰ ਫਿਰ ਖਾਲਸਾ ਜੀ ਸਤਿਗੁਰੂ ਮਹਾਰਾਜ ਸਾਨੂੰ ਵੇਂਹਦੇ ਰਹਿੰਦੇ। ਤੇ ਜੈਸੀ ਜੈਸੀ ਕਿਸੇ ਦੀ ਭਾਵਨੀ ਹੁੰਦੀ ਹੈ, ਤੈਸੋ ਤੈਸੋ ਮਹਾਰਾਜ ਉਹਨੂੰ ਸੁੱਖ ਬਖਸ਼ਦੇ। ਕਿਸੇ ਦਾ ਬਹੁਤ ਪ੍ਰੇਮ ਹੁੰਦਾ, ਉਹਨੂੰ ਖਾਲਸਾ ਜੀ ਸਭ ਕੁਝ ਮਿਲ ਜਾਂਦਾ। ਕਿਸੇ ਦਾ ਥੋੜ੍ਹਾ ਪ੍ਰੇਮ ਹੁੰਦਾ, ਉਹਨੂੰ ਫਿਰ ਓਨੀ ਕੁ ਚੀਜ਼ ਮਿਲਦੀ ਹੈ। ਕਿਸੇ ਦਾ ਮੇਰੇ ਵਰਗੇ ਦਾ ਪ੍ਰੇਮ ਨਹੀਂ ਹੁੰਦਾ, ਕੱਲੀਆਂ ਗੱਲਾਂ ਹੁੰਦੀਆਂ, ਫਿਰ ਖਾਲਸਾ ਜੀ ਉਹਨੂੰ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਉਹਨੂੰ ਥੋੜ੍ਹੇ ਬਹੁਤੇ ਸੁੱਖ ਮਹਾਰਾਜ ਦੇ ਘਰੋਂ ਜ਼ਰੂਰ ਮਿਲਦੇ ਆ, ਪਰ ਜਿਹੜੀ ਭਾਵਨਾ ਕਹਿੰਦਾ ਹੁੰਦਾ ਪੂਰੀ ਹੋਵੇ, ਉਹ ਨਹੀਂ ਹੁੰਦੀ। ਸੋ ਸਤਿਗੁਰੂ ਦੀਨ ਦਿਆਲ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਜੇ ਖਾਲਸਾ ਜੀ ਸੁੱਖ ਲੈਣੇ ਨੇ ਤਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਉੱਤੇ ਢਹਿ ਪੈਣਾ ਹੋਵੇਗਾ, ਪ੍ਰੇਮ ਕਰਨਾ ਪਵੇਗਾ ਗੁਰੂ ਨਾਨਕ ਸਾਹਿਬ ਦੇ ਦਰ ਨਾਲ, ਕਿਉਂਕਿ ਖਾਲਸਾ ਜੀ ਸਤਿਗੁਰ ਦੇ ਘਰ ਵਿੱਚ ਸਭੇ ਕੁਛ ਹੈ, ਸਾਰੇ ਪਦਾਰਥ ਹਨ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੀ ਨਹੀਂ ਹੈ? ਸਭ ਕੁਛ ਹੈ। ਜੇ ਆਪਾਂ ਸ਼ਰਧਾ ਭਾਵਨਾ ਰੱਖ ਕੇ ਮਹਾਰਾਜ ਦੇ ਚਰਨਾਂ ਨੂੰ ਪਰਸਾਂਗੇ, ਮਹਾਰਾਜ ਦੇ ਚਰਨਾਂ ਵਿੱਚੋਂ ਮੰਗਾਂਗੇ, ਸੁੱਖ ਮੰਗਾਂਗੇ, ਸੁੱਖ ਪ੍ਰਾਪਤ ਹੋਵੇਗਾ। ਦੁੱਧ ਮੰਗਾਂਗੇ, ਦੁੱਧ ਪ੍ਰਾਪਤ ਹੋਵੇਗਾ। ਪੁੱਤ ਮੰਗਾਂਗੇ, ਪੁੱਤ ਪ੍ਰਾਪਤ ਹੋਣਗੇ। ਪਰ ਅਸਲ ਚੀਜ਼ ਹੈ ਸ਼ਰਧਾ। ਜਿਸ ਵੇਲੇ ਬਾਣੀ ਨਾਲ ਪ੍ਰੇਮ ਹੈ, ਸ਼ਰਧਾ ਹੈ, ਭਾਵਨਾ ਹੈ, ਫਿਰ ਖਾਲਸਾ ਜੀ ਗੁਰੂ ਨਾਨਕ ਸਾਹਿਬ ਦੇ ਘਰ ਦਾ ਜੋ ਕੁਛ ਵੀ ਹੈ ਉਸ ਗੁਰਸਿੱਖ ਦਾ ਹੈ, ਕਿਉਂਕਿ ਜੋ ਬਾਪ ਦਾ ਹੋਇਆ ਕਰਦਾ ਉਹ ਫਿਰ ਪੁੱਤਰ ਦਾ ਹੋਇਆ ਕਰਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਆਵੇ, ਅਸੀਂ ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਜੁੜ ਸਕੀਏ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਜੁੜਨਾ ਖਾਲਸਾ ਜੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਗੁਰੂ ਨਾਨਕ ਸਾਹਿਬ ਜੀਆਂ ਨੂੰ ਗੁਰੂ ਧਾਰਨ ਕਰਨਾ ਬਹੁਤ ਵੱਡੇ ਪੁੰਨਾਂ ਦੀ ਨਿਸ਼ਾਨੀ ਹੈ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਪੂਰੇ ਸਤਿਗੁਰੂ ਅਕਾਲ ਪੁਰਖ ਜੀ ਹਨ। ਕਿਸੇ ਦੇਵੀ ਦੇਵਤੇ ਦਾ ਅਵਤਾਰ ਨਹੀਂ, ਆਪ ਨਿਰੰਕਾਰ ਦਾ ਅਵਤਾਰ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਹ ਹਰੀ ਪਰਮੇਸ਼ਰ ਅਕਾਲ ਪੁਰਖ ਦੀ ਜਿਹੜੀ ਜੋਤ ਹੈ ਸਾਰਿਆਂ ਘਟਾਂ ਦੇ ਵਿੱਚ ਵਸੀ ਹੋਈ, ਉਹ ਜੋਤ ਰੂਪ ਹੀ ਖਾਲਸਾ ਜੀ ਗੁਰੂ ਨਾਨਕ ਸਾਹਿਬ ਦਾ ਰੂਪ ਵਟਾ ਕੇ ਇਸ ਧਰਤੀ ਤੇ ਆਈ ਸੀ। ਸੋ ਸਾਨੂੰ ਭਾਈ ਇਹ ਸਮਝਣਾ ਚਾਹੀਦਾ ਹੈ ਕਿ ਗੁਰੂ ਤੋਂ ਬਿਨਾਂ ਸਾਡਾ ਕਦੇ ਪਾਰ ਉਤਾਰਾ ਨਹੀਂ ਹੋ ਸਕਦਾ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ, ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡਬੀਤੀ ਖਾਲਸਾ ਜੀ, ਇੱਕ ਭੈਣ ਹੁਣਾਂ ਨੇ, ਕਹਿ ਲਓ ਵੀਰ ਹੁਣਾਂ ਨੇ, ਦੋਨਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਹੋਈ, ਕਿਵੇਂ ਬਾਬਾ ਨੋਧ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ, ਕਿਵੇਂ ਤਰਸ ਕੀਤਾ। ਕਹਿੰਦੇ ਕਿ ਅਸੀਂ ਪਹਿਲਾਂ ਕੈਨੇਡਾ ਗਏ ਦੋਨੋਂ ਜੀ, ਉੱਥੇ ਅਸੀਂ ਸੱਤ ਅੱਠ ਸਾਲ ਰਹੇ ਤੇ ਸਾਡੇ ਘਰ ਕੋਈ ਔਲਾਦ ਨਹੀਂ ਹੋਈ, ਕੋਈ ਬੱਚਾ ਨਹੀਂ ਹੋਇਆ। ਅਸੀਂ ਬੜੇ ਯਤਨ ਕੀਤੇ, ਫਿਰ ਅਸੀਂ ਪੰਜਾਬ ਆ ਗਏ। ਇੱਥੇ ਸਾਨੂੰ ਕਿਸੇ ਨੇ ਕਹਿਣਾ ਤੁਸੀਂ ਉੱਥੇ ਚਲੇ ਜਾਓ, ਅਸੀਂ ਉੱਥੇ ਚਲੇ ਜਾਣਾ। ਜਿੱਥੇ ਕਿਸੇ ਨੇ ਘੱਲਣਾ, ਜਿੱਥੇ ਕਿਤੇ ਸੁਣਨਾ ਵੀ ਉੱਥੇ ਅਰਦਾਸ ਹੁੰਦੀ ਹੈ, ਉੱਥੇ ਆਹ ਹੁੰਦਾ, ਉੱਥੇ ਉਹ ਹੁੰਦਾ, ਉੱਥੋਂ ਫਿਰ ਔਲਾਦ ਹੁੰਦੀ ਹੈ, ਜਾਇਆ ਕਰੋ। ਅਸੀਂ ਬਹੁਤ ਘੁੰਮੇ, ਥੱਕ ਹਾਰ ਕੇ ਫਿਰ ਅਸੀਂ ਬਹਿ ਕੇ, ਸਾਨੂੰ ਨੌ ਸਾਲ ਹੋ ਗਏ ਸੀ ਸਾਡੇ ਵਿਆਹ ਨੂੰ, ਨੌ ਤੋਂ ਵੀ ਦਸ ਹੋ ਗਏ ਸੀ, ਪਰ ਸਾਡੇ ਘਰ ਕਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਇਹੋ ਜਿਹੀ ਜਿਹੜੀ ਖੁਸ਼ੀ ਦਾ ਕਿਣਕਾ ਹੁੰਦਾ ਉਹ ਵੀ ਨਹੀਂ ਸਾਡੇ ਘਰ ਆਇਆ। ਕਹਿੰਦੇ ਫਿਰ ਨਾ ਸਾਨੂੰ ਐਵੇਂ ਕਹਿ ਲਓ ਕੁਦਰਤੀ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਗਏ ਸਾਂ, ਉੱਥੇ ਸਾਨੂੰ ਨਿਹੰਗ ਸਿੰਘ ਮਿਲੇ ਤੇ ਕਹਿੰਦੇ ਜਿਹੜੀ ਭੈਣ ਆ ਦੱਸਦੀ ਕਿ ਕਹਿੰਦੇ ਮੇਰੇ ਮੈਂ ਨਾ ਸੁਣਿਆ ਹੋਇਆ ਸੀ ਵੀ ਜੇ ਨਿਹੰਗਾਂ ਸਿੰਘਾਂ ਕੋਲ ਅਰਦਾਸ ਕਰਵਾਈਏ ਜ਼ਰੂਰ ਸਫਲਾ ਹੁੰਦੀ ਆ। ਤੇ ਕਹਿੰਦੇ ਉਹ ਨਿਹੰਗ ਸਿੰਘ ਨੂੰ ਜਦੋਂ ਅਸੀਂ ਦੱਸਿਆ ਤੇ ਉਹਨਾਂ ਨੇ ਨਾ ਕਿਹਾ ਵੀ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਮਿਹਰਾਂ ਕਰਨਗੇ, ਪਰ ਤੁਸੀਂ ਨਾ ਸਵਾ ਮਹੀਨਾ ਕਿਸੇ ਸਥਾਨ ਤੇ ਸੇਵਾ ਕਰੋ। ਉਹਨਾਂ ਨੇ ਤਾਂ ਕਿਹਾ ਅਨੰਦਪੁਰ ਸਾਹਿਬ ਕਰੋ, ਅਸੀਂ ਆਖਿਆ ਵੀ ਅਸੀਂ ਸਾਨੂੰ ਦੂਰ ਪੈਂਦਾ, ਅਸੀਂ ਨਹੀਂ ਆ ਸਕਦੇ, ਵੀ ਅਸੀਂ ਤਾਂ ਅੰਮ੍ਰਿਤਸਰ ਸਾਹਿਬ ਏਰੀਏ ਦੇ ਹਾਂ। ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਲਾਗੇ ਫਿਰ ਗੁਰੂ ਰਾਮਦਾਸ ਮਹਾਰਾਜ ਦਾ ਘਰ ਉੱਥੇ ਕਰ ਲਓ, ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਕਰ ਲਓ, ਜਾਂ ਬਾਬਾ ਨੋਧ ਸਿੰਘ ਸਾਹਿਬ ਦੇ ਕਰ ਲਓ। ਉਹ ਭੈਣ ਕਹਿੰਦੀ ਵੀ ਚਲੋ ਠੀਕ ਹੈ ਵੀ ਅਸੀਂ ਕਰਾਂਗੇ। ਕਹਿੰਦੇ ਸਵਾ ਮਹੀਨਾ ਸੇਵਾ ਕਰੋ, ਮਹਾਰਾਜ ਜ਼ਰੂਰ ਤੁਹਾਡੇ ਘਰ ਭਾਗ ਲਾਵੇਗਾ। ਕਹਿੰਦੇ ਅਸੀਂ ਨਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੋ ਕੁ ਦਿਨ ਸੇਵਾ ਕੀਤੀ, ਸੰਗਤ ਬਹੁਤ ਹੁੰਦੀ ਸੀ ਉੱਥੇ। ਤੇ ਉੱਥੇ ਨਾ ਜਿੱਦਾਂ ਕਹਿ ਲਓ ਬਹੁਤੀ ਸੰਗਤ ਹੋਣ ਕਰਕੇ ਕਈ ਵਾਰ ਸੇਵਾ ਨਾ ਮਿਲਣੀ, ਬਹੁਤੀ ਸੰਗਤ ਵਿੱਚ ਮੇਕੋ ਨਹੀਂ ਸੀ ਹੁੰਦੀ ਵੀ ਮੈਂ ਚਾਹੁੰਦੀ ਸਾਂ ਵੀ ਕਿਤੇ ਅਲੱਗ ਬਹਿ ਕੇ ਸੇਵਾ ਕਰਾਂ। ਕਹਿੰਦੇ ਪਤਾ ਨਹੀਂ ਕੀ ਕੁਦਰਤੀ ਨਾ ਅਸੀਂ ਉੱਥੇ ਸਾਡੇ ਕੋਲ ਸੇਵਾ ਨਹੀਂ ਹੋਈ, ਜਾਂ ਸਾਡੇ ਕੋਲੇ ਥੋੜ੍ਹਾ ਜਾਣ ਆਉਣ ਦਾ ਹੋ ਗਿਆ ਕਿ ਉੱਥੇ ਸੰਗਤ ਬਹੁਤ ਹੁੰਦੀ ਆ ਵੀ ਆਪਣੇ ਕੋਲ ਉੱਥੇ ਬਹੁਤਾ ਚਿਰ ਨਹੀਂ, ਆਪਾਂ ਥੋੜ੍ਹਾ ਜਿਹਾ ਚਾਹੁੰਦੇ ਸਾਂ ਵੀ ਥੋੜ੍ਹਾ ਜਿਹਾ ਮਤਲਬ ਇੱਕ ਥਾਂ ਟਿਕਾਓ 'ਚ ਬਹਿ ਕੇ, ਕਹਿੰਦੇ ਇੱਦਾਂ ਦਾ ਸਾਡਾ ਮਨ ਸੀ। ਵੈਸੇ ਤਾਂ ਖਾਲਸਾ ਜੀ ਇਹ ਗਲਤ ਗੱਲ ਹੈ, ਗੁਰੂ ਰਾਮਦਾਸ ਮਹਾਰਾਜ ਦੇ ਘਰ ਕਰਨੀ ਸੇਵਾ ਵੀ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਘਰ ਤੇ ਖਾਲਸਾ ਜੀ ਗੋਰੇ ਤਰਸਦੇ ਨੇ ਸੇਵਾ ਮਿਲ ਜਾਵੇ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ। ਦੋ ਦੋ ਸਾਲ, ਤਿੰਨ ਤਿੰਨ ਸਾਲ ਦੀਆਂ ਡਿਊਟੀਆਂ ਬੁੱਕ ਨੇ ਜਿਹੜੇ ਜੋੜਾ ਘਰ ਦੇ ਵਿੱਚ। ਸੋ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਕਰਨੀ, ਉਹ ਸਤਿਗੁਰੂ ਦੇ ਦਰ ਤੇ ਕਦੇ ਵੀ ਐਵੇਂ ਨਹੀਂ ਕਰਦੇ। ਚਲੋ ਇਹ ਭੈਣ ਹੁਣਾਂ ਨੇ ਕੀਤਾ, ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਬਾਕੀ ਮੌਜ ਹੈ, ਬਾਕੀ ਕਰਮ ਹੈ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਉਣੀ ਸੀ, ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਲਾ ਵਰਤਾਉਣੀ ਸੀ। ਉਹ ਕਹਿੰਦੇ ਵੀ ਅਸੀਂ ਕੁਦਰਤੀ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਗਏ ਤੇ ਉੱਥੇ ਮੈਂ ਭਾਂਡਿਆਂ ਦੀ ਸੇਵਾ ਕਰਨੀ ਜਾਂ ਲੰਗਰ ਵਿੱਚ ਕੋਈ ਸੇਵਾ ਕਰ ਲੈਣੀ ਜਾਂ ਝਾੜੂ ਦੀ ਸੇਵਾ ਕਰ ਲੈਣੀ। ਐਵੇਂ ਕਰਕੇ ਨਾ ਮਹਾਰਾਜ ਦੀ ਕਿਰਪਾ ਸਦਕਾ ਚਲੋ ਉੱਥੇ ਸੇਵਾ ਅਸੀਂ ਸਵਾ ਮਹੀਨਾ ਕਰਨ ਲੱਗ ਪਏ। ਮੈਂ ਬਰਤਨਾਂ ਦੀ ਸੇਵਾ ਕਰਨ ਲੱਗ ਪਈ ਸੀ, ਜੂਠੇ ਜਿੱਥੇ ਧੋਂਦੇ ਨੇ ਉੱਥੇ ਸੇਵਾ ਕਰਨੀ। ਕਹਿੰਦੇ ਵੀ ਸਵਾ ਮਹੀਨਾ ਸਾਨੂੰ ਕਿਹਾ ਸੀ ਉਹ ਨਿਹੰਗ ਸਿੰਘ ਨੇ, ਤੇ ਅਸੀਂ ਸਵਾ ਮਹੀਨਾ ਪੂਰੀ ਨਹੀਂ ਕੀਤੀ। ਸਾਨੂੰ ਕੋਈ ਕਾਰਜ ਪੈ ਗਿਆ, ਸਾਨੂੰ ਬਾਹਰ ਜਾਣਾ ਪੈ ਗਿਆ, ਅਸੀਂ ਬਾਹਰ ਚਲੇ ਗਏ, ਉਹ ਸਵਾ ਮਹੀਨਾ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਕਹਿੰਦੇ ਵੀ ਮੇਰੇ ਮਨ ਵਿੱਚ ਇਹ ਰਹੀ ਵੀ ਆਪਾਂ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਸੇਵਾ ਸ਼ੁਰੂ ਕੀਤੀ ਸੀ, ਪੂਰੀ ਨਹੀਂ ਕੀਤੀ, ਸਾਨੂੰ ਉਹ ਪੂਰੀ ਕਰਨੀ ਚਾਹੀਦੀ ਹੈ। ਕਹਿੰਦੇ ਦੋ ਸਾਲ ਫਿਰ ਬੀਤ ਗਏ, ਪਹਿਲਾਂ ਨੌ ਹੋਏ ਸੀ ਜਾਂ ਦਸ ਹੋਏ ਸੀ, ਫਿਰ ਬਾਰਾਂ ਹੋ ਗਏ, ਦੋ ਸਾਲ ਫਿਰ ਬੀਤ ਗਏ। ਕਹਿੰਦੇ ਇੱਕ ਦਿਨ ਨਾ ਮੈਂ ਬੈਠੀ ਨੇ ਮਨ ਵਿੱਚ ਕਿਹਾ ਵੀ ਰੱਬਾ ਸ਼ਾਇਦ ਸਾਡੇ ਕਰਮਾਂ ਵਿੱਚ ਪੁੱਤ ਹੈ ਨਹੀਂ, ਵੀ ਸਾਨੂੰ ਪ੍ਰਾਪਤ ਨਹੀਂ ਹੋਣਾ, ਵੀ ਸਾਨੂੰ ਕਿੱਥੋਂ ਮਿਲਣਾ, ਵੀ ਇੰਨਾ ਚਿਰ ਹੋ ਗਿਆ, ਹੁਣ ਤਾਂ ਆਸ ਹੀ ਟੁੱਟਦੀ ਜਾਂਦੀ ਆ ਵੀ ਕਿੱਥੋਂ ਸਾਨੂੰ ਔਲਾਦ ਪ੍ਰਾਪਤ ਹੋਵੇਗੀ, ਪਤਾ ਨਹੀਂ ਸਾਡੇ ਕਰਮਾਂ 'ਚ ਨਹੀਂ ਹੋਣੀ। ਕਹਿੰਦੇ ਉਸੇ ਦਿਨ ਹੀ ਨਾ ਮੈਨੂੰ ਜਿੱਦਾਂ ਮੈਂ ਦਿਨੇ ਹੀ ਘਰ ਦੇ ਵਿੱਚ ਜਿੱਦਾਂ ਬੈਠੀ ਬੈਠੀ ਸੋਫੇ ਤੇ ਬੈਠੀ ਨੂੰ ਅੱਖ ਲੱਗ ਗਈ, ਤੇ ਅੱਖ ਲੱਗਿਆ ਮੈਨੂੰ ਨਾ ਉਹੀ ਨਿਹੰਗ ਸਿੰਘ ਦੇ ਦਰਸ਼ਨ ਹੁੰਦੇ ਵੀ ਤੂੰ ਗੁਰੂ ਨੂੰ ਕੋ ਰੱਬ ਨੂੰ ਕੋਸਦੀ ਫਿਰਦੀ ਆ, ਤੈਨੂੰ ਕਿਹਾ ਸੀ ਸਵਾ ਮਹੀਨਾ ਸੇਵਾ ਕਰ, ਤੇਰੇ ਕੋਲ ਉਹ ਤਾਂ ਹੋਈ ਨਹੀਂ, ਤੂੰ ਕਿਹੜੇ ਮੂੰਹ ਨਾਲ ਸਾਨੂੰ ਕੋਸਦੀ ਆ। ਕਹਿੰਦੇ ਵੀ ਮੇਰੇ ਮਨ ਨੂੰ ਬੜਾ ਧੱਕਾ ਲੱਗਿਆ ਵੀ ਸਹੀ ਉਹ ਗੱਲ ਆ ਵੀ ਮੈਂ ਸੇਵਾ ਤੇ ਸੰਪੂਰਨ ਕੀਤੀ ਨਹੀਂ। ਕਹਿੰਦੇ ਉਸ ਤੋਂ ਬਾਅਦ ਫਿਰ ਅਸੀਂ ਇੱਦਾਂ ਪਲਾਨ ਕੀਤਾ ਵੀ ਅਸੀਂ ਜਾਵਾਂਗੇ ਤੇ ਸੇਵਾ ਕਰਾਂਗੇ। ਕਹਿੰਦੇ ਸਾਲ ਬੀਤ ਗਿਆ, ਜੱਕੋ ਤੱਕੇ ਕਰਦਿਆਂ ਆਏ ਨਹੀਂ। ਫਿਰ ਮਹਾਰਾਜ ਨੇ ਕੋਈ ਦਇਆ ਕੀਤੀ ਤੇ ਫਿਰ ਅਸੀਂ ਆਏ। ਆ ਕੇ ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾਲ ਸਵਾ ਮਹੀਨਾ ਸੇਵਾ ਕੀਤੀ, ਲਗਾਤਾਰ ਸਵਾ ਮਹੀਨੇ, ਸਵੇਰੇ ਆ ਜਾਣਾ ਸ਼ਾਮ ਨੂੰ ਜਾਣਾ, ਸਵਾ ਮਹੀਨਾ ਸੇਵਾ ਸੇਵਾ ਕੀਤੀ। ਤੇ ਸਵਾ ਮਹੀਨਾ ਸੇਵਾ ਹੋਣ ਦੇ ਵਿੱਚ ਮਤਲਬ ਸਵਾ ਮਹੀਨਾ ਸੇਵਾ ਹੋ ਗਈ ਸੀ। ਤੇ ਮੇਰੇ ਮਨ 'ਚ ਹੁਣ ਇਹ ਸੀ ਵੀ ਮੈਂ ਸਵਾ ਮਹੀਨਾ ਸੇਵਾ ਸੇਵਾ ਵੀ ਕਰ ਲਈ, ਪਰ ਮੈਨੂੰ ਕੋਈ ਖੁਸ਼ਖਬਰੀ ਤਾਂ ਮਿਲੀ ਨਹੀਂ। ਕਹਿੰਦੇ ਸਵਾ ਮਹੀਨਾ ਸੇਵਾ ਕਰਨ ਤੋਂ ਬਾਅਦ ਮਨ ਝੋਰੇ ਜਿਹੇ 'ਚ ਸੀ ਵੀ ਪਤਾ ਨਹੀਂ ਪ੍ਰਾਪਤ ਹੋਵੇਗਾ ਕੁਛ ਕਿ ਨਹੀਂ ਹੋਵੇਗਾ। ਜਦੋਂ ਸਵਾ ਮਹੀਨਾ ਸੇਵਾ ਕਰਦੀ ਸਾਂ, ਐਤਵਾਰ ਬਹੁਤ ਸੰਗਤ ਆਉਂਦੀ ਸੀ। ਐਤਵਾਰ ਚੁਪਹਿਰੇ ਬਾਰੇ ਮੈਨੂੰ ਪਤਾ ਲੱਗ ਗਿਆ, ਚਲੋ ਮਹਾਰਾਜ ਦੀ ਕਿਰਪਾ ਨਾਲ ਮੈਂ ਵੀ ਕੱਟਣ ਲੱਗ ਪਈ। ਤੇ ਕਹਿੰਦੇ ਉਸ ਤੋਂ ਬਾਅਦ ਨਾ ਸਵਾ ਮਹੀਨੇ ਤੋਂ ਬਾਅਦ ਕੱਟਣ ਤੋਂ ਬਾਅਦ ਅਸੀਂ ਪੰਦਰਾਂ ਵੀਹ ਦਿਨ ਪੰਜਾਬ ਰੁਕੇ, ਉਸ ਤੋਂ ਬਾਅਦ ਫਿਰ ਵਾਪਸ ਕੈਨੇਡਾ ਚਲੇ ਗਏ। ਤੇ ਉੱਥੇ ਜਾ ਕੇ ਵੀ ਮੈਨੂੰ ਇਹ ਹੋਇਆ ਵੀ ਮੈਨੂੰ ਸੁਪਨੇ ਵਿੱਚ ਉਹ ਸਿੰਘ ਨੇ ਕਿਹਾ ਸੀ ਤੂੰ ਸਵਾ ਮਹੀਨਾ ਸੇਵਾ ਤੇ ਕੀਤੀ ਨਹੀਂ ਤੇ ਸਾਨੂੰ ਕੋਸਦੀ ਫਿਰਦੀ ਆ, ਹੁਣ ਤਾਂ ਮੈਂ ਸਵਾ ਮਹੀਨਾ ਸੇਵਾ ਵੀ ਕਰ ਲਈ ਬਾਬਾ ਜੀ ਦੇ ਘਰ, ਹਾਲੇ ਵੀ ਮੈਨੂੰ ਪ੍ਰਾਪਤ ਨਹੀਂ ਹੋਇਆ। ਕਹਿੰਦੇ ਮੈਂ ਕੁਦਰਤੀ ਮੇਰੇ ਮਨ ਵਿੱਚ ਨਾ ਆਇਆ ਵੀ ਅੱਜ ਮੈਂ ਦੇਗ ਨਾ ਬਣਾਵਾਂ, ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਮਹਾਰਾਜ, ਹੁਣ ਤੇ ਬੜੇ ਸਾਲ ਹੋ ਗਏ ਤੇ ਤੁਸੀਂ ਕਿਰਪਾ ਕਰੋ, ਤੁਸੀਂ ਸਭ ਕੁਝ ਕਰਨਹਾਰ ਹੋ। ਕਹਿੰਦੇ ਮੈਂ ਅਰਦਾਸ ਕੀਤੀ, ਬੜਾ ਬੈਰਾਗ ਆਇਆ ਤੇ ਸਤਿਗੁਰਾਂ ਦੀ ਕਿਰਪਾ ਨਾਲ ਜਦੋਂ ਮੈਂ ਅਰਦਾਸ ਕੀਤੀ, ਉਹ ਤੋਂ ਸੱਤਵੇਂ ਅੱਠਵੇਂ ਦਿਨ ਬਾਅਦ ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਬਹੁਤ ਜ਼ਿਆਦਾ ਪੇਨ ਹੁੰਦੀ ਆ, ਮੇਰੇ ਕੋਲ ਸਹੀ ਨਹੀਂ ਜਾਂਦੀ। ਤੇ ਮੇਰਾ ਮੇਰੇ ਹਸਬੈਂਡ ਮੈਨੂੰ ਹੌਸਪੀਟਲ ਲੈ ਕੇ ਜਾਂਦੇ ਆ। ਹੌਸਪੀਟਲ ਹੌਸਪੀਟਲ ਜਾ ਕੇ ਨਾ ਮੈਨੂੰ ਇਹ ਪਤਾ ਲੱਗਦਾ ਕਿ ਮੈਂ ਪ੍ਰੈਗਨੈਂਟ। ਤੇ ਮਹਾਰਾਜ ਦੀ ਕਿਰਪਾ ਵਰਤਦੀ ਆ। ਮੈਂ ਇੰਨੀ ਕੁ ਖੁਸ਼ ਸਾਂ ਕਿ ਇਹ ਕਲਾ ਜਿਹੜੀ ਵਰਤੀ ਆ ਸ਼ਹੀਦਾਂ ਦੇ ਸਥਾਨ ਤੋਂ ਵਰਤੀ ਹੈ। ਕਹਿੰਦੇ ਉਸ ਦਿਨ ਤੇਰਾਂ ਸਾਲ ਹੋ ਗਏ ਸੀ, ਤੇਰਾਂ ਤੋਂ ਚੌਦਾਂ ਸਾਲ ਲਾ ਲਓ ਹੋ ਗਏ ਸੀ ਵੀ ਘਰ ਵਿੱਚ ਔਲਾਦ ਨਹੀਂ ਸੀ, ਪਰ ਮਹਾਰਾਜ ਦੇ ਘਰ ਸੇਵਾ ਕਰਨ ਤੇ ਉਹ ਸੁੱਖ ਪ੍ਰਾਪਤ ਹੋਇਆ। ਉਹ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਸੇਵਾ ਕਰਨ ਤੋਂ ਖਾਲਸਾ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਖੁਸ਼ੀਆਂ ਬਖਸ਼ਣੀਆਂ ਕੀਤੀਆਂ। ਤੇ ਉਹ ਭੈਣ ਦੇ ਘਰ ਖਾਲਸਾ ਜੀ ਹੁਣ ਤੇ ਉਹਨਾਂ ਦੇ ਘਰ ਭੁਜੰਗੀ ਹੋਇਆ ਸੀ। ਉਹ ਇਸ ਟਾਈਮ ਉਹ ਕਹਿੰਦੇ ਸੀ ਗਿਆਰਾਂ ਕੁ ਮਹੀਨਿਆਂ ਦਾ ਹੋ ਗਿਆ, ਗਿਆਰਾਂ ਕੇ ਬਾਰਾਂ ਮਹੀਨਿਆਂ ਦਾ ਹੋ ਗਿਆ ਤੇ ਸਾਲ ਦਾ ਲਾ ਲਓ। ਤੇ ਉਹਨਾਂ ਨੇ ਕਿਹਾ ਬੜੀ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਬੜੀ ਦਇਆ ਕੀਤੀ ਤੇ ਮੈਨੂੰ ਉੱਥੋਂ ਸਭ ਕੁਝ ਪ੍ਰਾਪਤ ਹੋਇਆ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਕਿਰਪਾ ਕੀਤੀ। ਤੇ ਕਹਿੰਦੇ ਇੱਕ ਦਿਨ ਨਾ ਜਿੱਦਾਂ ਕਹਿ ਲਓ ਅਸੀਂ ਦੋਵੇਂ ਜੀ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੇ ਸਾਂ। ਕਹਿੰਦੇ ਅਸੀਂ ਨਾ ਜਦੋਂ ਇਕੱਠੇ ਹੋਈਏ, ਜਿੱਦਾਂ ਕੰਮ ਤੇ ਚੱਲ ਜਾਈਦਾ, ਪਰ ਹੁਣ ਬੇਬੀ ਹੋਣ ਕਰਕੇ ਮੈਂ ਘਰੇ ਸਾਂ। ਤੇ ਕਹਿੰਦੇ ਅਸੀਂ ਦੋਵਾਂ ਜੀਆਂ ਨੇ ਨਾ ਜਦੋਂ ਕੋਈ ਗੱਲ ਕਰਨੀ ਤੇ ਮਹਾਰਾਜ ਦੀ ਕਰਨੀ, ਬਾਬਾ ਦੀਪ ਸਿੰਘ ਸਾਹਿਬ ਦੀ ਕਰਨੀ, ਵੀ ਆਪਾਂ ਹੁਣ ਇੱਦਾਂ ਕਰਿਆ ਕਰਨਾ, ਆਪਾਂ ਹੁਣ ਇੱਦਾਂ ਕਰਿਆ ਕਰਨਾ। ਕਹਿੰਦੇ ਅਸੀਂ ਨਾ ਇੱਕ ਦਿਨ ਵਾਕ ਕਰਦੇ ਸੀ, ਤੁਰੇ ਜਾਂਦੇ ਸੀ ਬਾਹਰ ਘਰ ਦੇ ਦੋਵੇਂ ਜੀ, ਤੇ ਦੋਵੇਂ ਜਾਣੇ ਘੁੰਮਦੇ ਸਾਂ ਤੇ ਗੱਲਾਂ ਇਹ ਕਰਦੇ ਸਾਂ ਦੋਵੇਂ ਜਾਣੇ ਵੀ ਆਪਾਂ ਇੱਦਾਂ ਕਰੀਏ, ਹੁਣ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਆਪਾਂ ਨਾ ਚੌਪਈ ਸਾਹਿਬ ਦੇ ਪਾਠ ਰੱਖੀਏ, ਆਪਾਂ ਪੱਚੀ ਪੱਚੀ ਪਾਠ ਦੋਵੇਂ ਕਰਿਆ ਕਰੀਏ, ਵੀ ਪੰਜਾਹ ਪਾਠ ਰੋਜ਼ ਕਰਿਆ ਕਰੀਏ, ਮਹਾਰਾਜ ਕਿਰਪਾ ਕਰਨ। ਤੇ ਅਸੀਂ ਨਾ ਅਜੇ ਕਰ ਹੀ ਰਹੇ ਸਾਂ ਤੇ ਕੁਦਰਤੀ ਨਾ ਮੇਰੇ ਹਸਬੈਂਡ ਕਹਿਣ ਲੱਗ ਪਏ, ਬਾਬਾ ਦੀਪ ਸਿੰਘ ਸਾਹਿਬ ਜੀ ਸਾਡੀ ਇੱਥੋਂ ਬੇਨਤੀ ਸੁਣੋ ਮਹਾਰਾਜ, ਅਸੀਂ ਪੰਜਾਹ ਪਾਠ ਚੌਪਈ ਸਾਹਿਬ ਦੇ ਕਰਨਾ ਚਾਹੁੰਦੇ ਹਾਂ, ਸਾਡੇ ਤੇ ਕਿਰਪਾ ਕਰੋ, ਕਰਾ ਲਿਆ ਕਰੋ, ਇਹੋ ਬੇਨਤੀ ਹੈ ਮਹਾਰਾਜ ਸਾਡੀ ਹਰ ਪ੍ਰਕਾਰ ਰੱਖਿਆ ਕਰਨੀ, ਸਾਡੇ ਨਾਲ ਅੰਗ ਸੰਗ ਸਹਾਈ ਹੋਣਾ। ਕਹਿੰਦੇ ਅਜੇ ਅਰਦਾਸ ਕਰ ਹੀ ਰਹੇ ਸਾਂ, ਪਿੱਛੋਂ ਇੱਕ ਗੱਡੀ ਆਉਂਦੀ ਆ ਬਹੁਤ ਤੇਜ਼ੀ ਨਾਲ ਤੇ ਉਹ ਇੰਨੀ ਕੁ ਲਾਗੋਂ ਸਾਡੇ ਦੋਵਾਂ ਜੀਆਂ ਦੇ ਲੰਘਦੀ ਹੈ ਕਿ ਮਤਲਬ ਸਾਨੂੰ ਰੱਖਿਆ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਰੱਖਿਆ। ਉਹ ਇੱਦਾਂ ਸਾਡੇ ਬਿਲਕੁਲ ਲਾਗੇ ਆ ਕੇ ਤੇ ਖੰਭਾ ਹੁੰਦਾ ਲਾਈਟ ਵਾਲਾ, ਕਹਿੰਦੇ ਅਸੀਂ ਖੰਭੇ ਦੇ ਬਿਲਕੁਲ ਨਾਲ ਸਾਂ, ਗੱਡੀ ਬਿਲਕੁਲ ਮੇਰੇ ਹਸਬੈਂਡ ਦੇ ਵਿੱਚ ਵੱਜਣੀ ਸੀ, ਸਾਡੇ ਦੋਵਾਂ ਦੇ ਵੱਜਣੀ ਸੀ, ਉਹ ਸਿਰਫ ਖੰਭੇ ਦੇ ਵੱਜਣ ਕਰਕੇ ਗੱਡੀ ਇੱਕ ਸਾਈਡ ਨੂੰ ਚਲੀ ਗਈ ਤੇ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਬਚਾ ਲਿਆ। ਐਸੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਵਰਤੀ। ਫਿਰ ਉਹ ਤੋਂ ਬਾਅਦ ਸਾਨੂੰ ਲੱਗਣ ਲੱਗ ਪਿਆ ਵੀ ਸ਼ਹੀਦ ਸਿੰਘ ਸਦਾ ਹੀ ਸਾਡੇ ਅੰਗ ਸੰਗ ਸਹਾਈ ਨੇ। ਉਸ ਦਿਨ ਤੋਂ ਬਾਅਦ ਕਦੇ ਝੋਰਾ ਨਹੀਂ ਕੀਤਾ। ਹੁਣ ਜਦੋਂ ਵੀ ਕੋਈ ਲੋੜ ਪੈਂਦੀ ਹੈ, ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਤੇ ਮਹਾਰਾਜ ਕਿਰਪਾ ਕਰ ਦਿੰਦੇ ਆ। ਕਈ ਵਾਰ ਨਹੀਂ ਵੀ ਮਿਲਦੀ ਚੀਜ਼ ਤੇ ਕਹਿ ਦਈਦਾ ਮਹਾਰਾਜ ਦਾ ਮਹਾਰਾਜ ਦਾ ਖੇਡ ਹੈ, ਹੁਕਮ ਹੈ, ਕੋਈ ਗੱਲ ਨਹੀਂ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣਗੇ। ਇੰਨਾ ਕੁਝ ਬਖਸ਼ਿਆ, ਜੇ ਦੋ ਚੀਜ਼ਾਂ ਨਹੀਂ ਮਿਲੀਆਂ ਤੇ ਫਿਰ ਕਿਹੜੀ ਘਾਟ ਹੈ। ਸੋ ਐਵੇਂ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਉਹ ਭੈਣ ਕਹਿੰਦੀ ਵੀ ਜੇ ਕਦੇ ਵੀ ਕਿਸੇ ਨੂੰ ਕੋਈ ਨਿਹੰਗ ਸਿੰਘ ਕੋਈ ਬਚਨ ਕਰੇ ਜਾਂ ਕੋਈ ਫੌਜ ਬਚਨ ਕਰੇ ਤੇ ਉਹ ਬਚਨ ਨੂੰ ਹਮੇਸ਼ਾ ਕਮਾਉਣਾ ਚਾਹੀਦਾ। ਮੈਂ ਨਹੀਂ ਸੀ ਕਮਾਇਆ ਤੇ ਮੈਂ ਦੋ ਸਾਲ ਲੇਟ ਹੋ ਗਈ ਸਾਂ, ਕੀ ਪਤਾ ਮਹਾਰਾਜ ਨੇ ਮੈਨੂੰ ਪਹਿਲਾਂ ਨਹੀਂ ਸੀ ਦੇ ਦੇਣਾ।
ਸੋ ਇਹ ਐਵੇਂ ਸਤਿਗੁਰਾਂ ਦੀ ਕਿਰਪਾ ਵਰਤੀ, ਪਰ ਜਿੱਦਾਂ ਹੋਣਾ ਜੋ ਹੁਕਮ ਹੈ ਵਾਹਿਗੁਰੂ ਦਾ ਉਵੇਂ ਹੀ ਹੋ ਕੇ ਰਹਿਣਾ। ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ, ਸਤਿਗੁਰੂ ਗੁਰਸਿੱਖੀ ਜੀਵਨ ਮਹਾਰਾਜ ਨਾਮਦਾਨ ਖੁਸ਼ੀਆਂ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।